ਉਹ ਦੂਜਾ ਇਨਸੀਡੈਂਟ ਬੁਖਾਰਿਆ ਕਿ ਜਿਹੜਾ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਮੈਂ ਨਾ ਬੜਾ ਹੀ ਆ ਹੈਵ ਡਿਬੇਟਡ ਥਿਸ ਮਤਲਬ ਥਿਸ ਹੈਸ ਰੀਲੀ ਇਟਸ ਬੀਨ ਵੈਰੀ ਹੈਵੀ ਔਨ ਮਾਈ ਮਾਈਂਡ ਔਰ ਮੈਂ ਜਦ ਵੇਖਦਾ ਤੇ ਮੇਰੀ ਰੂਹ ਵੀ ਕੰਬਦੀ ਆ ਮਗਰ ਮੈਂ ਵੇਖ-ਵੇਖ ਕੇ ਅਖੀਰ ਤੇ ਅੱਜ ਜਦ ਮੈਂ ਫਤੇਗੜ ਸਾਹਿਬ ਮੱਥਾ ਟੇਕਿਆ ਨਾ ਜੀ ਉੱਥੋਂ ਮੈਂ ਮੱਥਾ ਟੇਕਣ ਤੋਂ ਬਾਅਦ ਇਹਨੂੰ ਫੋਨ ਕੀਤਾ ਉਹ ਮੈਂ ਕਾ ਯਾਰ ਭੁਲੇਖੇ ਚ ਸੀ ਅੱਜ ਭੁਲੇਖੇ ਦੂਰ ਹੋ ਗਏ ਉਹ ਵੀਡੀਓ ਵਿਖਾਈ ਨਾ ਇਹ ਸਾਰੇ ਮੈਨੂੰ ਰੋਕਦੇ ਰਹੇ ਕਿ ਆਪਾਂ ਵੀਡੀਓ ਨਹੀਂ ਵਿਖਾਉਣੀ ਆਲਰਾਇਟ ਐਂਡ ਆਈ ਮੈਥਮ ਆਈ ਮੇਬੀ ਮਾਈ ਮੇਰੇ ਘਰ ਚ ਕਿਉਂਕਿ ਮੈਨੂੰ ਪਤਾ ਮੇਰੇ ਬੱਚਿਆਂ ਨੇ ਵੇਖ ਹੀ ਲੈਣੀ ਐ ਕੋਈ ਵੀਡੀਓ ਅੱਜ ਤੱਕ ਤਾਂ ਉਹਨਾਂ ਤੋਂ ਲੁਕੀ ਚੁਪੀ ਨਹੀਂ ਰਹੀ ਆ ਮੈਂ ਵੀਡੀਓ ਤੁਹਾਨੂੰ ਵਿਖਾਉਂਗਾ ਔਰ ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਭੁੱਲਰ ਸਾਹਿਬ ਤੁਹਾਡਾ ਵੀ ਬੱਚਾ ਘਰ ਚ ਮਤਲਬ ਥੋੜੀ ਪੁਲਸ ਇੱਕ ਮਿਊਟ ਸਪੈਕਟੇਟਰ ਬਣ ਕੇ ਬੈਠੀ ਆ ਉੱਥੇ ਮਗਰ ਖਲੋਤੀ ਆ ਇਹ ਵੀ ਸਟੇਜ ਮੈਨੇਜਡ ਆ ਫਿਰ ਔਰ ਮੈਂ ਇਹ ਬੀਬੀ ਜੀ ਨੂੰ ਜਾਂ ਇਹ ਜਿਹੜੇ ਨਰੈਨ ਚੋੜੇ ਦੇ ਮਠਾਈਆਂ ਖਾਣ ਆਏ ਆ ਉਹਨਾਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਮੈਨੂੰ ਪੰਚੁਪੁਲੇਖਾ ਕੋਈ ਨਹੀਂ ਜੀ ਇੱਕ ਥੂਪ ਤੋਂ ਨਹੀਂ ਮੇਰੇ ਨਿਆਣੇ ਨਾਲ ਉਤੋਂ ਨਹੀਂ ਡਿੱਗ ਪਏ ਕਿਥੇ ਗੁਰੂ ਘਰ 'ਚ ਅਰਦਾਸਾਂ ਬੇਨਤੀਆਂ ਦੁਹੀਆਂ ਕਾ ਕਰਕੇ ਜੀ ਨਿਖਿਆਣੇ ਲਏ ਆ ਮਾਲਕ ਨੇ ਸਾਡੇ ਤੇ ਟੱਕਰ ਇਹਨਾਂ ਦੇ ਸੁਆਸ ਨਾ ਜੀ ਮੇਰੇ ਇਹ ਪਤਾ ਨਹੀਂ ਕਿੰਨਾ ਸਮਾਂ ਜੀਣਾ ਨਹੀਂ ਜੀਣਾ ਮੈਨੂੰ ਵੀ ਪਤਾ ਲੱਭ ਇਹਨਾਂ ਨੂੰ ਕੁਲਮੀਆਂ ਹੁੰਦਾ ਤਾਂ ਬਖਸ਼ੀ ਇੱਕ ਗੱਲ ਦੱਸਣਾ ਚਾਹੁੰਦਾ ਨੂੰ ਉਸ ਦੂਰ ਉਸ ਦਰ ਲੋਕਾਂ ਦੇ ਕਿ ਭਾਵੇਂ ਭਾਮ ਨਾਲ ਲੜਾ ਲਿਓ ਭਾਵੇਂ ਇਸ ਸਾਹਮਣੇ ਕੋਲੀ ਮਾਰਿਓ ਇੱਕ 10 ਸਾਲ ਦਾ ਤੇ ਇੱਕ 13 ਸਾਲ ਦਾ ਪਰ ਹੈ ਗੁਰੂ ਦਾ ਸਿੱਖ ਮੈਨੂੰ ਮਾਣ ਹੈ ਕਿ ਇਹ ਗੁਰੂ ਦੀ ਦਸਤਾਰ ਬਣਦੇ। ਮਗਰ ਜੇ ਤੁਸੀਂ ਸਮਝੋ ਨਾ ਕਿ ਮੇਰੇ ਵਰਗੇ ਨੂੰ ਆਹ ਗੱਲਾਂ ਕਹਿ ਕੇ ਕਿਥੇ ਤੁਸੀਂ ਕਮਜ਼ੋਰ ਕਰ ਲੋਗੇ ਜਾਂ ਚੁੱਪ ਕਰਾ ਲੋਗੇ। ਇਹ ਉਸ ਮਾਲਕ ਨੇ ਦਿੱਤੇ ਜਿੰਨੇ ਦਿਨ ਰਹਿਣਗੇ ਰਹਿਣਗੇ ਜਿੰਨੇ ਦਿਨ ਜਿੰਨੇ ਦਿਨ ਉਸ ਮਾਲਕ ਨੇ ਸੱਦਲੇ ਚਲੇ ਜਾਣਗੇ। ਮਗਰ ਮੈਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਮੇਰਾ ਪੁੱਤ ਸ਼ੇਰ ਪੁੱਤ ਵਾਂਗੂ ਜੀ ਕੇ ਗਿਆ ਸੀਗਾ। ਇਹ ਅਸੀਂ ਨਾੜ ਧਰਨ ਵਾਲੇ ਆ। ਨਾ ਪਿੱਛੇ ਹਟਣ ਵਾਲੇ ਆ ਨਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੇਾਂਗੇ ਔਰ ਜਿਹੜੇ ਲੋਕ ਇਸ ਮਾਹੌਲ ਨੂੰ ਖਰਾਬ ਕਰਨ ਨੂੰ ਜਸਟੀਫਾਈ ਕਰਦੇ ਆ ਭਾਈ ਮੈਂ ਉਹਨਾਂ ਦੇ ਖਿਲਾਫ ਕਹਿੰਦਾ ਮੈਂ ਜਦ ਆਈ ਗਿਆ ਇਸ ਫੀਲਡ 'ਚ ਮੇਰੇ ਕੋਲ ਹੁਣ ਰਸਤਾ ਕੋਈ ਨਹੀਂ ਕਿ ਮੈਂ ਚੁੱਪ ਕਰਕੇ ਤੁਹਾਡੀ ਗੱਲ ਸੁਣੀ ਜਾਵਾਂ ਤੁਸੀਂ ਧੱਕਾ ਕਰੀ ਜਾਓ ਤੇ ਮੈਂ ਸੁਣੀ ਜਾਵਾਂ ਮੇਰੇ ਤੋਂ ਸੁਣਿਆ ਨਹੀਂ ਜਾਣਾ ਮਗਰ ਮੈਂ ਪੁੱਛਣਾ ਚਾਹੁੰਨਾ ਭੁੱਲਰ ਸਾਹਿਬ ਨੂੰ ਕਿ ਇਹ ਪ੍ਰੈਸ ਕਾਨਫਰੰਸ ਤੁਹਾਡੀ ਕਰਾਈ ਹੋਈ ਹੈ

ਇਹ ਤੇਰੇ ਆਹਨੇ ਚੌੜੇ ਨੂੰ ਲੈ ਬਸਤੇ 2007 ਦੇ ਵੰਡੇ ਹੀ ਜਿਹੜਾ 2000 ਮੇਰੇ ਅਸਲ ਬਲਵਿੰਦਰ ਸਿੰਘ ਨੇ ਲੱਕ ਲੜੀ ਅਮਰੀਕਾ ਅੰਦਰ ਨੰਬਰ 7000 ਦੀ ਜਮਾਨ ਵੱਲ ਜਿਹਨੂੰ ਤੁਸੀਂ ਸਮਝਰ ਕਰਨ ਵਾਸਤੇ ਆਇਓ ਹਾਂ ਜੀ ਮੈਂ ਉਹਨਾਂ ਨੂੰ ਬੇਨਨਾ ਮੈਂ ਦੱਸੀ ਕਰਨੇ ਉਹਨਾਂ ਦੇ ਇਹ ਡੱਬਾ ਕਰਦਾ ਸਿਲੰਡਰ ਮੈਂ ਉਹਨਾਂ ਨੂੰ ਕਹੋ ਆ ਪੁਲਸ ਕੜੀ ਹੈ ਜੀ ਮਗਰ ਬੜੀ ਨਿਕਲਦੀ ਫੋਨ ਕਰਦੇ ਬੇਲਾ ਕਰਕੇ ਇਹਦੀ ਠਾਨੀ ਤਮਾਕੇ ਹੁੰਦੇ ਇਹਨਾਂ ਤੋਂ ਅੱਤੀ ਤਮਾਕਾ ਕਰੋ ਮੈਨੂੰ ਤਾਂ ਟੰਡ ਪੈਂਦੀ ਆ ਇਹਦੇ ਕਰਕੇ ਤਮਾਕਾ ਮਜੀਠੇ ਕੈ ਜ਼ਿਕਰ ਕਰ ਰਹੀ ਆ ਉਸ ਦਿਨ ਮਜੀਠੇ ਜਿਹੜਾ ਧਮਾਕਾ ਹੋਇਆ ਔਰ ਫੇਰ ਕਹਿ ਰਹੀ ਆ ਨਹੀਂ ਮਜੀਠੇ ਧਮਾਕਾ ਨਹੀਂ ਇਹਦੇ ਘਰ ਚ ਧਮਾਕਾ ਕਰਾਉ ਫੇਰ ਕਹਿੰਦੀ ਮੈਂ ਇਹਦੇ ਦੋ ਮੁੰਡੇ ਵੇਖੇ ਆ ਵੇ ਕੋ ਇਹਨਾਂ ਦੀ ਨਜ਼ਰ ਕਿੱਡੀ ਧਿਆਨ ਨਾਲ ਮੇਰੇ ਨਿਆਣੇ ਮਤਲਬ ਇੱਕ 10 ਸਾਲ ਦਾ ਔਰ ਇੱਕ 13 ਸਾਲ ਦਾ ਹੂ ਡੋਨਟ ਈਵਨ ਨੋ ਉਹ ਪੜ ਰਹੇ ਆ ਔਰ ਇਹ ਪੰਜਾਬ ਪੁਲਿਸ ਦੀ ਹਾਜ਼ਰੀ ਚ कोर्ट ਪ੍ਰੈਮਿਸਿਸ 'ਚ ਇਹ ਮੈਨੂੰ ਕੋਈ ਸੁਨੇਹਾ ਘਲਾਉਣ ਦੀ ਕੋਸ਼ਿਸ਼ ਕਰ ਰਹੇ। ਮੈਂ ਫੇਰ ਤੁਹਾਨੂੰ ਕਹਿ ਦਿਆਂ ਇਹ ਗੁਰੂ ਦਾ ਸਿੱਖ ਆ। ਔਰ ਉਹ ਜਿਹੜੇ ਮੈਨੂੰ ਮੈਸੇਜ ਭੇਜਣਾ ਚਾਹ ਰਹੇ ਨਾ ਇਹ ਗਲਤ ਮੈਸੇਜ ਆ। ਪਿਆਰ ਨਾਲ ਤਾਂ ਮੈਨੂੰ ਭਾਵੇਂ ਲੰਮੇ ਪਾ ਲਿਓ। ਜੋ ਕਹੋਗੇ ਕਰੂੰਗਾ। ਮਗਰ ਜੇ ਕਿਥੇ ਸਿੱਧੇ-ਸਿੱਧੇ ਜੇ ਤੁਸੀਂ ਕਹਿਣਾ ਹਣਾ ਕਿ ਅਸੀਂ ਇਸ ਤਰ੍ਹਾਂ ਤੈਨੂੰ ਡਰਾ ਕੇ ਪੰਜਾਬ ਦੇ ਮਾਹੌਲ ਲਈ ਤੂੰ ਚੁੱਪ ਕਰ ਜਾ ਤੂੰ ਇਸ ਏਜੰਡੇ ਤੇ ਮਗਰ ਲੱਗ ਜਾ ਜਿਹੜਾ ਨਰੈਨ ਸਿੰਘ ਚੌੜੇ ਵਰਗਾ ਆਈਐਸਆਈ ਦਾ ਏਜੰਡਾ ਹੈ ਕਿ ਨਹੀਂ ਹੋਣਾ ਮਜੀਠੀਆ ਮਰ ਜੂ ਮੌਜ ਨਾਲ ਜਾਊ ਮਗਰ ਇਸ ਏਜੰਡੇ ਤੇ ਕੰਪਰਮਾਈਜ਼ ਨਹੀਂ ਹੋਣਾ ਔਰ ਮੈਂ ਹੁਣ ਤੁਹਾਨੂੰ ਦੂਜਾ ਇਨਸੀਡੈਂਟ ਵਿਖਾ ਰਿਹਾ ਕਿ ਜਿਹੜਾ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਮੈਂ ਨਾ ਬੜਾ ਹੀ ਆ ਹੈਵ ਡਿਬੇਟਡ ਦਿਸ ਮਤਲਬ ਦਿਸ ਹੈਸ ਰੀਲੀ ਇਟਸ ਬੀਨ ਵੈਰੀ ਹੈਵੀ ਔਨ ਮਾਈਂਡ ਔਰ ਮੈਂ ਜਦ ਵੇਖਦਾ ਤੇ ਮੇਰੀ ਰੂਹ ਪਰ ਮੈਂ ਮਾਨ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ ਬਕੋਜੇ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਜ਼ਿਕਰ ਕਰਦੀ ਆ ਕੀ ਮਾਨ ਸਾਹਿਬ ਇਹ ਥੋਡੀ ਪਾਰਟੀ ਦਾ ਗੱਲ ਕਰਦੀ ਤੁਸੀਂ ਆਪ ਦੀ ਸਥਿਤੀ ਸਪਸ਼ਟ ਕਰ ਦਿਓ ਔਰ ਮੈਂ ਤਦੇ ਕੱਲ ਬਡਾਲਾ ਸਾਹਿਬ ਨੂੰ ਇਹ ਸਵਾਲ ਕੀਤਾ ਸੀ ਕਿਉਂਕਿ ਮਾਨ ਸਾਹਿਬ ਬਡਾਲਾ ਸਾਹਿਬ ਸਰ ਇਹ ਕੱਲ ਇੱਕ ਸਟੇਜ ਤੇ ਸਾਂਝੇ ਸੀ ਦਲ ਖਾਲਸਾ ਦੀ ਸਟੇਜ ਤੇ ਡੂ ਯੂ ਬਲੀਵ ਇਨ ਦਾ ਕਨਸਟੀਟਿਊਸ਼ਨ ਔਰ ਕੀ ਤੁਸੀਂ ਇਸ ਗੱਲਾਂ ਦੇ ਹਾਮੀ ਹੋ ਜੇ ਹੋ ਤਾਂ ਚੰਗਾ ਤੁਹਾਡੇ ਚਿਹਰੇ ਬੇਨਕਾਬ ਹੋਣ ਕਿਉਂਕਿ ਆਲ ਥਿਸ ਮੈਂ ਤਾਂ ਤੁਹਾਨੂੰ ਇਹ ਵਿਖਾ ਰਿਹਾ ਕਿ ਪੰਜਾਬ ਦਾ ਮਾਹੌਲ ਕੀ ਬਣਾਇਆ ਜਾ ਰਿਹਾ ਹੈ ਉਕਸਾਇਆ ਜਾ ਰਿਹਾ ਹੈ ਲੋਕਾਂ ਨੂੰ ਥਾਪੀਆਂ ਦਿੱਤੀਆਂ ਜਾ ਰਹੀਆਂ ਨੇ ਇਨਕਰੇਜ ਕੀਤਾ ਜਾ ਰਿਹਾ ਕਿ ਜਿਹੜਾ ਇਹਨਾਂ ਦਾ ਸਿਰ ਵੱਢ ਕੇ ਲਿਆਉ ਜਿਹੜਾ ਇਹਨਾਂ ਦੇ ਨਿਆਣਿਆਂ ਨੂੰ ਗੋਲੀ ਮਾਰੂ ਉਹ ਅਕੋਰਡਿੰਗ ਟੂ ਥੈਮ ਉਹ ਅਕੋਰਡਿੰਗ ਟੂ ਥੈਮ ਗੁਰੂ ਦਾ ਅਸਲ ਸਿੱਖਕ ਵਾਉ ਨਹੀਂ ਭਾਈ ਮਾਰੋਂਗੇ ਤੇ ਦਾਤ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦਿੱਤੀ ਆ ਇਹ ਕਿਥੇ ਐਵੇਂ ਨਾ ਸਮਝ ਲਿਓ ਕਿ ਐਵੇਂ ਤੁਰ ਕੇ ਆ ਗਏ ਬੜੀਆਂ ਅਰਦਾਸਾਂ ਬੇਨਤੀਆਂ ਤੋਂ ਬਾਅਦ